ਅੱਜ ਜੀ ਆਏ ਸੀਗੇ ਪੀਯੂਡੋ ਵਿੰਗ ਦਾ ਜਿਹੜਾ ਵਾ ਨਵਾਂ ਸੈਸ਼ਨ ਜਿਹੜਾ ਸਪੋਰਟਸ ਵਿੰਗ ਦਾ ਸ਼ੁਰੂ ਹੋ ਰਿਹਾ ਸੀਗਾ ਜਿੰਨੂੰ ਅਸੀਂ ਅੱਜ ਤੇ ਸ਼ਾਰਟ ਕਰਨ ਵਾਸਤੇ ਅੰਗਰੇਜ਼ ਨਵੇਂ ਸੈਸ਼ਨ ਦੀ ਤਿਆਰਤ ਕੰਮੀ ਆਏ ਸੀਗੇ ਤੇ ਜਿਹੜਾ ਪਿਛਲੀਆਂ ਜਿਹੜੀਆਂ ਇਹਨਾਂ ਦੀਆਂ ਬਹੁਤ ਹੀ ਵਧੀਆ ਪ੍ਰਾਪਤੀਆਂ ਸੀ ਤੇ ਆਸ ਕਰਦੇ ਹਾਂ ਕਿ ਨਾ ਇਹਦੇ ਤੋਂ ਹੋਰ ਵਧੀਆ ਪ੍ਰਾਪਤੀਆਂ ਬੱਚੇ ਲੈਣਗੇ ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਆਂ ਕਿ ਬੱਚੇ ਜੇ ਸਪੋਰਟਸ ਨਾਲ ਜੁੜੋ ਸੰਘਿਆ ਤੋਂ ਜਿਹੜਾ ਵਾ ਦੂਦ ਤੇ ਜਿਹੜੇ ਆਪਣੇ ਦੇਸ਼ ਦੀ ਸ਼ਮਕਰ ਆਟ ਵਾਲੇ ਸਾਰੇ ਦੇ ਜੇ ਦੇ ਬੱਚੇ ਦੋ ਨਾਮ ਲੈ ਅਸੀਂ ਹਰ ਪੱਖੋਂ ਇਹਨਾਂ ਦੇ ਨਾਲ ਵਾ ਸ਼ੀਰ ਪਾਕਿਸਤਾਨ ਜੂਡੋ ਟ੍ਰੇਨਿੰਗ ਸੈਂਟਰ ਦਾ ਜਿਹੜਾ ਸਾਲ ਦਾ ਐਂਡ ਹੋਇਆ ਸੈਂਟਰ ਦੇ ਉਹਦੀਆਂ ਪ੍ਰਾਪਤੀਆਂ ਦਾ ਅਸੀਂ ਅੱਜ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਸਾਲ ਜਿਹੜਾ ਪਿਛਲਾ ਸੀ 2023 ਉਹ ਸਾਡੇ ਲਈ ਭਾਗਾ ਭਰਿਆ ਸੀ 11 ਨੈਸ਼ਨਲ ਪੱਧਰ ਦੇ ਟੂਰਨਾਮੈਂਟ ਹੋਏ ਸੀ ਜਿਹਦੇ ਵਿੱਚੋਂ 5 ਦਸਾਂ ਦੇ ਤੁਸੀਂ ਪਾਸਟਾਏ ਸੀ ਇੱਕ ਦੇ ਵਿੱਚ ਅਸੀਂ ਸੈਕੰਡ ਆਏ ਸੀ ਪੰਜ ਵੱਡੇ ਟੂਰਨਾਮੈਂਟ ਜਿਹੜੇ ਸੀ ਉਹ ਗੁਰਦਾਸਪੁਰ ਦੇ ਧਰਤੀ ਤੇ ਹੋਏ ਨੇ ਜਿਹਦੇ ਵਿੱਚ 2500 ਦੇ ਲਗਭਗ ਖਿਡਾਰੀ ਜਿਹੜੇ ਸੀ ਉਹ ਉੱਥੇ ਭਾਗ ਲੈ ਚੁੱਕੇ ਨੇ 17 ਨੈਸ਼ਨਲ ਪੱਧਰ ਦੇ ਮੈਡਲ ਜਿਹੜੇ ਆ ਉਹ ਸਾਡੇ ਖਿਡਾਰੀਆਂ ਨੇ ਜਿੱਤੇ ਨੇ ਤੇ 18 ਖਿਡਾਰੀ ਜਿਹੜੇ ਉਹ ਨੈਸ਼ਨਲ ਪੱਧਰ ਤੇ ਪਾਰਟਿਸਪੇਟ ਕੀਤੇ ਆ ਇੰਟਰਨੈਸ਼ਨਲ ਪੱਧਰ ਦੇ ਉੱਤੇ ਸਾਡੇ ਖਿਡਾਰੀਆਂ ਨੇ ਯਸੀਨ ਛਣੀ ਨੇ 골ਡ ਮੈਡਲ ਪ੍ਰਾਪਤ ਕੀਤਾ ਸੀ ਕਰਨਜੀਤ ਮਾਨ ਨੇ ਵਿਸ਼ਵ ਪੁਲਸ ਖੇਡਾਂ ਚ 골ਡ ਮੈਡਲ ਲਿਆ ਸੀ ਇਸੇ ਤਰ੍ਹਾਂ ਬਹੁਤ 50 ਕਿਲ ਦੇ ਲਗਭਗ ਸਾਡੇ ਟੀਚੇ ਕਿ ਖਿਡਾਰੀਆਂ ਨੂੰ ਜਿਹੜੀ ਡਾਈਟ ਹੈ ਜਿਹੜੀ ਹੈ ਉਹ ਮਿਲਣੀ ਹੈ ਤੇ ਨਾਲ ਹੀ ਲੜਕੀਆਂ ਦਾ ਇੱਕ ਸੈਂਟਰ ਜਿਹੜਾ ਸਾਹਮਣੇ ਸਕੂਲ ਦੇ ਵਿੱਚ ਅਸੀਂ ਖੋਲਣ ਜਾ ਰਹੇ ਹਾਂ ਤੇ ਆਸ ਕਰਦੇ ਹਾਂ ਕਿ ਪਿਛਲੇ ਸਾਲ ਨੂੰ ਸਾਡੇ ਖਿਡਾਰੀ ਜਿਹੜੇ ਵਧੀਆ ਰਿਜਲਟ ਜਿਹੜੇ ਹੈ ਉਹ ਲੈ ਕੇ ਆਉਣਗੇ ਉਹ ਸ਼ਾਇਦ ਅਸੀਂ ਮਈ ਦੇ ਪਹਿਲੇ ਹਫ਼ਤੇ ਜਿਹੜਾ ਉਹ ਸ਼ੁਰੂ ਕਰਦਾ ਮੇਰੀ ਪ੍ਰਿੰਸੀਪਲ ਸਾਹਿਬ ਨਾਲ ਗੱਲ ਹੋ ਗਈ ਹੈ ਸਾਹਮਣੇ ਰਜੀਤ ਜੀ ਨੇ ਉਹਨਾਂ ਨੇ ਬੜਾ ਰਿਸਪੌਂਸ ਦਿੱਤਾ ਤੇ ਸਾਡੇ ਕੋਲ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਵੀ ਅਸੀਂ ਹੌਲੀ-ਹੌਲੀ ਪ੍ਰੋਵਾਈਡ ਕਰਾਂਗੇ ਲੋਕਾਂ ਦਾ ਸਹਿਯੋਗ ਲਵਾਂਗੇ ਸਰਕਾਰ ਦਾ ਸਹਿਯੋਗ ਲਵਾਂਗੇ ਕਿਉਂਕਿ ਜਿਹੜੀਆਂ ਮੈਂ ਸਮਝਦਾ ਕਿ ਅੱਜ ਦੇ ਯੁੱਗ ਦੇ ਵਿੱਚ ਜਿਸ ਤਰ੍ਹਾਂ ਕਿ ਲੜਕੀਆਂ ਦੇ ਉੱਤੇ ਜ਼ੁਲਮ ਹੋ ਰਹੇ ਨੇ ਬਹੁਤ ਸਾਰਾ ਕ੍ਰਾਈਮ ਵੱਧ ਰਿਹਾ ਤੇ ਲੜਕੀਆਂ ਨੂੰ ਆਪਣਾ ਮਨੋਵਲ ਕਾਇਮ ਕਰਨ ਵਾਸਤੇ ਉਹਨਾਂ ਨੂੰ ਮਾਨਸਿਕ ਤੌਰ ਤੇ ਤਿਆਰ ਕਰਨ ਲਈ ਜੂਡੋ ਇੱਕ ਬਹੁਤ ਜ਼ਰੂਰੀ ਹੈ ਮਾਪਿਆਂ ਨੂੰ ਮੈਂ ਇਹ ਸੰਦੇਸ਼ ਦਿੰ ਕਿ ਲੜਕੀਆਂ ਨੂੰ ਦਾਜ ਜਿਹੜੇ ਦੇਣਾ ਤਾਂ ਉਹਨਾਂ ਨੂੰ ਆਤਮ ਬਲ ਦਾ ਦਾਜ ਦੇਣਾ ਚਾਹੀਦਾ ਤਾਂ ਜੋ ਲੜਕੀਆਂ ਤਕੜੀਆਂ ਹੋ ਕੇ ਆਪਣੀ ਰੱਖਿਆ ਜਿਹੜੀ ਆ ਉਹ ਆਪ ਕਰ ਸਕਣ ਇਹੀ ਅਸੀਂ ਜਿਹੜਾ ਯਤਨਸ਼ੀਲਾਂ ਧੰਨਵਾਦ ਜੀ ਗੱਲ ਕਰੀ ਅੰਮ੍ਰਿਤਸਰ ਜਿਲ੍ਹਾ ਦੇ ਬੱਚੇ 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 ਹੋਰ ਵਾਰ ਕੋਈ ਇਹ ਗੱਲ ਬਚਦੀ ਹੈ ਜੇ ਪਹਿਲਾਂ ਚੱਲ ਨਹੀਂ ਦੇਖੋ ਪਤਾ ਕੀ ਹੈ ਜਿਹੜਾ ਸਪੋਰਟਸ ਵਿੰਗ ਹੈ ਉਹਦੇ ਬਹੁਤ ਵੱਡਾ ਖਰਚਾ ਹੁੰਦਾ ਸਰਕਾਰਾਂ ਜਿਹੜੀਆਂ ਇਸ ਤੇ ਧਿਆਨ ਨਹੀਂ ਦਿੰਦੀਆਂ ਕਿਉਂਕਿ ਪਿਛੇ ਅਸੀਂ 4-5 ਸਾਲ ਪਹਿਲਾਂ ਇੱਕ ਜੁਡੀ ਸੈਂਟਰ ਚਲਾ ਕੇ ਅਸੀਂ ਬੰਦ ਕਰਤਾ ਸੀ ਉਹਦੇ ਵਿੱਚ ਸਾਨੂੰ ਨੁਕਸਾਨ ਠਾਉਣਾ ਪਿਆ ਘੱਟੋ-ਪੰਛੇ ਲੱਖ ਰੁਪਇਆ ਸਾਨੂੰ ਆਪਣਾ ਨਿੱਜੀ ਖਰਚੇ ਕਰਨਾ ਪਿਆ ਇੱਕ ਗੱਲ ਦੂਜੀ ਗੱਲ ਅੱਜ ਕੱਲ ਹਰ ਘਰ ਦੇ ਇੱਕ ਇੱਕ ਬੱਚਾ ਹੈ ਇੱਕ ਬੱਚੇ ਨੂੰ ਮਾਂ ਪਿਓ ਜਿਹੜਾ ਆਪਣੇ ਘਰੋਂ ਬਾਹਰ ਨਹੀਂ ਕੱਢਣਾ ਚਾਹੁੰਦਾ ਇਹ ਵੱਡੀਆਂ ਟੈਕਨੀਕਲ ਪ੍ਰੋਬਲਮਾਂ ਜਿਹੜੀਆਂ ਆਉਂਦੀਆਂ ਨੇ ਇਸ ਕਰਕੇ ਅਸੀਂ ਰਹਿਸ਼ੀ ਬਿੰਗਦਰ ਨੂੰ ਜਿਹੜਾ ਗੈਰ ਰਹਿਸ਼ੀ ਦੇਨੇ ਦਿਨੇ ਆਓ ਪਾਪੜੀ ਪ੍ਰੈਸ ਕਰੋ ਤੇ ਆਪਣੇ ਘਰ ਨੂੰ ਜਾਓ ਉਹਨੂੰ ਤਰਜੀਹ ਜਿਹੜੀ ਹੈ ਉਹ ਦਨੇ। ਹਾਂ ਬੱਲੇ। ਫੇਰ ਮੇਰਾ ਨਾਮ ਰਗੂ ਮੈਦਾ। ਪਰ ਵੀ ਮੈਂ ਸਟਾਰਮਨ ਐਸ਼ੋਕੇ ਦਾੰਦਰੀਆ ਵੀ ਆ ਚਲੋ ਲੁਧਿਆਣੇ ਵੀ ਆ। ਉੱਚ ਮੈਂ ਫਸਟਾਇਆ ਸੀ। ਮੇਰੇ 45 ਕਿਲੋ ਵਰਤੀ ਬੰਦਾ ਦਾ। ਬੈਸਲ ਮਾਨੀ ਕਿਹਾ ਕਿ ਨਹੀਂ ਜਿਆਦਾ ਕੁਝ ਮੈਂ ਛੋੜ ਦੇ। ਅਜੀ ਵਧੀਆ ਲੱਗਾ ਕੋਸਾ ਉਸ ਆਫ ਮੈਂ ਤੇ ਕੋਸਾ ਵੀ ਇੱਕ ਕੋਸਾ ਨੂੰ ਗੁੱਝੀ ਹੋਣੀ ਜੀ ਮੇਰੇ ਕੋਸ਼ੇ। ಠಠಳ <todum>